ਹੈਲੋ ਦੋਸਤੋ, ਕੀ ਹਾਲ ਚਾਲ ਆ? ਜਿਵੇਂ ਕਿ ਤੁਸੀਂ ਮੇਰੀ ਪਹਿਲਾਂ ਵੀਡੀਓ ਨੂੰ ਬਹੁਤ ਜ਼ਿਆਦਾ ਪਿਆਰ ਦਿੱਤੇ, ਜਿਸ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਬ੍ਰਦਰ ਦੇ printer ਦਾ ਜਿਹੜਾ ਰੀਫਲ ਆ ਉਹ ਕਿਸ ਤਰ੍ਹਾਂ ਕਰਨਾ ਵਾ। ਸੋ ਇੱਕ ਬ੍ਰਦਰ ਦੇ printer ਦੀ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਇਹ ਹੈ ਕਿ ਟੋਨਰ ਰੀਪਲੇਸ ਐਰਰ ਆ ਜਾਂਦਾ printer ਦੇ ਵਿੱਚ। ਸੋ ਉਸ ਐਰਰ ਨੂੰ ਦੂਰ ਕਰਨ ਦੇ ਲਈ ਮੈਂ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਮੈਥਡ ਦੱਸਿਆ ਸੀ ਕਿਸ ਤਰ੍ਹਾਂ ਆਪਾਂ ਗੇਅਰ ਨੂੰ ਸੈੱਟ ਕਰਕੇ printer ਦਾ ਐਰਰ ਦੂਰ ਕਰ ਸਕਦੇ ਹਾਂ। ਸੋ ਉਸ ਵੀਡੀਓ ਦੇ ਵਿੱਚ ਤੁਸੀਂ ਬਹੁਤ ਸਾਰਾ ਕਮੈਂਟ ਦਿੱਤੇ ਕਿ ਇਸ ਕਾਰਟਰੇਜ ਨੂੰ ਰੀਫਿਲ ਕਰਨ ਦੀ ਵੀ ਇੱਕ ਪਲੀਜ਼ ਵੀਡੀਓ ਬਣਾਈ ਜਾਵੇ। ਸੋ ਅੱਜ ਮੈਂ ਤੁਹਾਡੇ ਲਈ ਇਸ ਕਾਰਟਰੇਜ ਨੂੰ ਰੀਫਿਲ ਕਰਨ ਦੀ ਜਿਹੜੀ ਵੀਡੀਓ ਲੈ ਕੇ ਆਇਆ, ਕਿਸ ਤਰ੍ਹਾਂ ਤੁਸੀਂ ਆਸਾਨੀ ਦੇ ਨਾਲ ਇਸ printer ਦਾ ਜਿਹੜਾ ਕਾਰਟਰੇਜ ਆ ਉਸ ਨੂੰ ਰੀਫਿਲ ਕਰ ਸਕਦੇ ਹੋ ਘਰ ਦੇ ਵਿੱਚ। ਸੋ ਵੀਡੀਓ ਦੇ ਵਿੱਚ ਬਣੇ ਰਹੋ। ਆਪਣੇ ਕੋਲ ਬ੍ਰਦਰ ਦਾ printer ਆ ਜਿਸ ਦੇ ਉੱਪਰ ਰੀਪਲੇਸ ਟੋਨਰ ਕਾਰਟਰੇਜ ਦਾ ਜਿਹੜਾ ਵਾ ਮੈਸੇਜ ਆ ਰਿਹਾ। ਸੋ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਿਆ ਸੀਗਾ ਕਿ ਤੁਸੀਂ printer ਦਾ ਜਿਹੜਾ ਰੀਫਲ ਆ ਉਹ ਕਰ ਵੀ ਦਿੰਦੇ ਹੋ ਤਾਂ ਵੀ ਜਿਹੜਾ ਮੈਸੇਜ ਨਹੀਂ ਜਾਂਦਾ, ਇਸ ਨੂੰ ਦੂਰ ਕਰਨ ਦਾ ਕੀ ਤਰੀਕਾ। ਸੋ ਮੇਰੀ ਵੀਡੀਓ ਜਿਹੜੀ ਆ ਤੁਸੀਂ ਦੇਖ ਸਕਦੇ ਹੋ, ਮੇਰੇ ਚੈਨਲ ਦੇ ਉੱਪਰ ਪਾਈ ਹੋਈ ਆ। ਸੋ ਬ੍ਰਦਰ ਦਾ HLL 2440DW ਆਪਣੇ ਕੋਲ ਮਾਡਲ ਆ। ਸੋ ਆਪਾਂ ਕੀ ਕਰਨਾ ਜੀ, ਇਸ ਦਾ ਆਪਾਂ ਕਾਰਟਰੇਜ ਕੱਢ ਲੈਂਦੇ ਆ ਜੀ ਬਾਹਰ। ਸੋ ਇਹ ਹੈ ਜੀ ਇਸ ਦਾ ਕਾਰਟਰੇਜ। ਇਸ ਤੋਂ ਇਲਾਵਾ ਇਹ ਆਪਾਂ ਕਾਰਟਰੇਜ ਇਸ ਨੂੰ ਆਪਾਂ ਬਾਹਰ ਕੱਢਾਂਗੇ ਇਸ ਦੇ ਕਲੱਚ ਨੂੰ ਪ੍ਰੈਸ ਕਰਕੇ। ਸੋ ਆਪਾਂ ਇਹ ਆ ਗਿਆ ਜੀ ਕਾਰਟਰੇਜ ਬਾਹਰ। ਇਹੀ ਆ ਕਾਰਟਰੇਜ ਜਿਸ ਦੇ ਵਿੱਚ ਆਪਾਂ ਇੰਕ ਰੀਫਿਲ ਕਰਨੀ ਆ। ਸੋ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈ ਜੀ ਆਪਣਾ printer ਦਾ ਕਾਰਟਰੇਜ ਜਿਸ ਨੂੰ ਆਪਾਂ ਰੀਫਿਲ ਕਰਨਾ ਵਾ। ਸੋ ਸਭ ਤੋਂ ਪਹਿਲਾਂ ਜੀ ਸਟੈਪ ਬਾਏ ਸਟੈਪ ਤੁਸੀਂ ਕਰਨਾ ਵਾ, ਇਹ ਸਾਈਡ ਵਾਲੇ ਨਟ ਓਪਨ ਕਰਨੇ ਆ। ਉਸ ਤੋਂ ਬਾਅਦ ਇਸ ਨੂੰ ਤੁਸੀਂ ਸਾਈਡ ਤੇ ਰੱਖ ਲੈਣਾ ਵਾ। ਇੱਕ ਸਕਰੂ ਇਸ ਦੇ ਅੰਦਰ ਲੱਗਾ ਆ, ਇਸ ਨੂੰ ਵੀ ਆਪਾਂ ਖੋਲਾਂਗੇ। ਆਪਣਾ ਪੂਰਾ ਜਿਹੜਾ ਗੇਅਰ ਆ ਉਹ ਬਾਹਰ ਆ ਜਾਊਗਾ। ਤੁਸੀਂ ਦੇਖ ਸਕਦੇ ਹੋ ਕਿ ਇਹ ਆਪਣਾ ਜੀ ਗੇਅਰ ਮੇਨ ਇਸ ਚੀਜ਼ ਦਾ ਕੰਮ ਆ ਜੀ। ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਸੀ ਕਿਸ ਤਰ੍ਹਾਂ ਇਸ ਗੇਅਰ ਦੀ ਸੈਟਿੰਗ ਕਰਨੀ ਆ। ਸੋ ਇੱਕ ਸਕਰੂ ਇਹ ਗੇਅਰ ਦੇ ਵਿੱਚ ਆ, ਇਸ ਨੂੰ ਵੀ ਆਪਾਂ ਬਾਹਰ ਕੱਢ ਕੇ ਰੱਖ ਲਾਂਗੇ। ਇੱਥੇ ਆਪਾਂ ਗੇਅਰ ਰੱਖ ਦਿੰਦੇ ਆ ਜੀ। ਹੁਣ ਆ ਜੀ ਇੰਕ ਵਾਲਾ ਪੁਆਇੰਟ, ਇੱਥੇ ਪੈਂਦੀ ਹੈ ਜੀ ਆਪਣੀ ਇੰਕ। ਇਸ ਨੂੰ ਵੀ ਆਪਾਂ ਗਰਾਰੀ ਨੂੰ ਬਾਹਰ ਕੱਢ ਲਾਂਗੇ। ਸੋ ਇਸ ਜਗ੍ਹਾ ਤੇ ਤੁਸੀਂ ਇੰਕ ਰੀਫਿਲ ਕਰਨੀ ਆ। ਇਸ ਤਰ੍ਹਾਂ ਤੁਸੀਂ ਇਸ ਦਾ ਜਿਹੜਾ ਵਾ ਕੈਪ ਹੈ ਉਸ ਨੂੰ ਓਪਨ ਕਰ ਲੈਣਾ ਵਾ। ਆਉਣ ਵਾਲੇ ਸਮੇਂ ਦੇ ਵਿੱਚ printer 'ਚ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ ਸਕਦੀ ਹੈ। ਸੋ ਇਹ ਇਸ ਦੀ ਵੇਸਟੇਜ ਇੰਕ ਆ ਜਿਹੜੀ printer ਦੇ ਵਿੱਚ ਬਚ ਗਈ ਸੀਗੀ। ਸੋ ਇਹ ਸਰਦੀਆਂ ਦੇ ਮੌਸਮ ਦੇ ਵਿੱਚ ਜ਼ਿਆਦਾਤਰ ਜਿਹੜੀ ਆ printer ਘੱਟ ਯੂਜ਼ਿੰਗ ਕਰਨ ਦੇ ਕਰਕੇ ਇਹ ਜੰਮ ਜਾਂਦੀ ਆ। ਆਪਾਂ ਸਾਰੀ ਵੇਸਟੇਜ ਇੰਕ ਨੂੰ ਜਿਹੜਾ ਵਾ ਬਾਹਰ ਕੱਢ ਲੈਣਾ। ਸੋ ਸਾਰੀ ਇੰਕ ਜਦੋਂ ਬਾਹਰ ਆ ਜੂਗੀ ਔਰ ਇਸ ਨੂੰ ਚੰਗੀ ਤਰ੍ਹਾਂ ਨਾਲ ਤੁਸੀਂ ਅੰਦਰੋਂ ਕਲੀਨ ਕਰਨ ਤੋਂ ਬਾਅਦ ਇਸ ਦੇ ਵਿੱਚ ਜਿਹੜੀ ਆ ਨਵੀਂ ਇੰਕ ਜਿਹੜੀ ਰੀਫਿਲ ਕਰ ਦੇਣੀ ਆ। ਸੋ ਮੈਂ ਇਸ ਨੂੰ ਜਿਹੜਾ ਵਾ ਬਲੋਰ ਦੀ ਮਦਦ ਨਾਲ ਕਲੀਨ ਕਰੂੰਗਾ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਬਲੋਰ ਮਾਰ ਕੇ ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰਤਾ ਤੇ ਬਾਕੀ ਤੁਸੀਂ ਕੱਪੜੇ ਦੇ ਨਾਲ ਇਸ ਤੋਂ ਜਿਹੜੀ ਵੀ ਡਸਟ ਲੱਗੀ ਆ ਉਸ ਨੂੰ ਕਲੀਨ ਕਰ ਸਕਦੇ ਹੋ। ਸੋ ਬੀ ਕੇਅਰਫੁਲ। ਇਸ ਦਾ ਇਹ ਛੋਟਾ ਜਿਹਾ ਜਿਹੜਾ ਰੂਲਾ ਵਾ, ਇਸ ਤੋਂ ਵੀ ਆਪਾਂ ਜਿੰਨੀ ਇੰਕ ਵੇਸਟੇਜ ਲੱਗੀ ਹੋਈ ਆ ਉਸ ਨੂੰ ਕਲੀਨ ਕਰਾਂਗੇ।
ਇਸ ਨੂੰ ਇੱਕ ਸਾਈਡ ਤੋਂ ਆਪਾਂ ਘੁਮਾ ਘੁਮਾ ਕੇ ਆਪਾਂ ਇਸ ਨੂੰ ਸੈੱਟ ਕਰ ਲਾਂਗੇ। ਸੋ ਸਾਰੀ ਜਗ੍ਹਾ ਨੂੰ ਜਿਹੜਾ ਆਪਾਂ ਚੰਗੀ ਤਰ੍ਹਾਂ ਨਾਲ ਕਲੀਨ ਕਰਨ ਤੋਂ ਬਾਅਦ ਇਸ ਦੇ ਵਿੱਚ ਹੁਣ ਆਪਣੀ ਵਾਰੀ ਹੈ ਜੀ ਇੰਕ ਰੀਫਿਲ ਕਰਨ ਦੀ। ਇੰਕ ਰੀਫਿਲ ਕਰਨ ਦੇ ਲਈ ਜੀ ਆਪਾਂ ਇੱਕ ਪੇਪਰ ਦੀ ਵਰਤੋਂ ਲਾਂਗੇ। ਪੇਪਰ ਦੀ ਆਪਾਂ ਇੱਕ ਕੋਣ ਬਣਾ ਲਵਾਂਗੇ ਤਾਂ ਜੋ ਆਪਾਂ ਨੂੰ ਇੰਕ ਜਿਹੜੀ ਆ ਇਸ ਦੇ ਵਿੱਚ ਪਾਉਣ ਲੱਗਿਆਂ ਆਸਾਨੀ ਹੋ ਜੇ। ਸੋ ਇਸ ਤਰ੍ਹਾਂ ਇੱਕ ਕੋਣ ਬਣਾ ਕੇ ਇੱਕ ਟੇਪ ਦੀ ਮਦਦ ਨਾਲ ਇਸ ਨੂੰ ਆਪਾਂ ਇੱਥੇ ਚਿਪਕਾ ਲਵਾਂਗੇ। ਸੋ ਇਸ ਤੋਂ ਅੱਗੇ ਜੀ ਆਪਾਂ ਇਸ ਦੇ ਹੋਲ ਦੇ ਅਕੋਰਡਿੰਗ ਜਿਹੜਾ ਵਾ ਇਸ ਦੇ ਵਿੱਚ ਨੀਚੋਂ ਕੱਟ ਕਰਾਂਗੇ। ਸੋ ਆਪਾਂ ਹੋਲ ਦੇ ਅਕੋਰਡਿੰਗ ਇਸ ਨੂੰ ਨੀਚੇ ਤੋਂ ਕੱਟ ਲਿਆ। ਸੋ ਆਪਣਾ ਬਹੁਤ ਹੀ ਵਧੀਆ ਜਿਹੜਾ ਇਹ ਜਿਹੜੀ ਆ ਇੱਕ ਕੋਣ ਬਣ ਗਈ ਆ। ਸੋ ਇਸ ਦੇ ਵਿੱਚ ਆਪਾਂ ਜਿਹੜੀ ਆ ਇੰਕ ਰੀਫਿਲ ਕਰਾਂਗੇ। ਸੋ ਹੁਣ ਮੈਂ ਤੁਹਾਨੂੰ ਦੱਸਣ ਜਾ ਰਿਹਾ ਜੀ, ਮੇਰੇ ਕੋਲ ਜਿਹੜੀ ਇਹ ਕੰਪਨੀ ਦੀ ਇੰਕ ਆ CG original. ਸੋ ਇਹ brotherprinter ਦੇ ਲਈ ਸਪੈਸ਼ਲ ਵਰਤੋਂ 'ਚ ਲਿਆਂਦੀ ਜਾਂਦੀ ਹੈ। 120 ਰੁਪਏ ਇਸ ਦੀ ਕੋਸਟ ਆ। ਲੋਕਲ ਮਾਰਕੀਟ 'ਚੋਂ ਕਿਤੋਂ ਵੀ ਤੁਸੀਂ ਇਸ ਨੂੰ ਲੈ ਸਕਦੇ ਹੋ। ਸੋ ਇਹ ਜ਼ਰੂਰੀ ਹੈ ਕਿ ਤੁਸੀਂ ਜਦੋਂ ਇੰਕ ਪਰਚੇਜ਼ ਕਰੋ ਤਾਂ ਇਸ ਦੀ ਮੈਨੂਫੈਕਚਰ ਡੇਟ ਜਿਹੜੀ ਉਸ ਨੂੰ ਦੇਖ ਲਓ। ਅਗਰ ਤੁਸੀਂ ਔਨਲਾਈਨ ਮੰਗਵਾਉਂਦੇ ਹੋ, ਇਹ ਨਾ ਹੋਵੇ ਕਿ ਤੁਹਾਨੂੰ ਜਿਹੜੀ ਆ ਐਕਸਪਾਇਰ ਮਿਲ ਜਾਵੇ ਤਾਂ ਉਹ ਜਿਹੜੀ ਤੁਹਾਡੇ ਪ੍ਰੋਪਰ ਵਰਕ ਨਾ ਕਰੇ। ਤਾਂ ਪੇਪਰ ਦੇ ਨਾਲੋਂ ਜਿਹੜੀ ਆ ਹੀਟ ਦੇ ਨਾਲ ਇਹ ਉਤਰ ਵੀ ਜਾਂਦੀ ਹੈ। ਸੋ ਇਸ ਦੀ ਜਿਹੜੀ ਪ੍ਰਾਈਸ ਆ ਉਹ 599 ਆ, ਬਟ 120 ਰੁਪਏ ਦੀ ਹੈ। ਮੈਂ ਲੋਕਲ ਸ਼ੋਪ ਤੋਂ ਜਿਹੜੀ ਆ ਪਰਚੇਜ਼ ਕੀਤੀ ਆ। ਸੋ ਇਸ ਤਰ੍ਹਾਂ ਜਿਹੜੀ ਇਸ ਦੀ ਸੀਲ ਲੱਗੀ ਹੁੰਦੀ ਆ। ਸੋ ਇੱਕ ਬੋਤਲ ਆਪਾਂ ਇਸ ਦੇ ਵਿੱਚ ਰੀਫਿਲ ਕਰਤੀ ਆ। ਹੁਣ ਆਪਾਂ ਇਸ ਦਾ ਜਿਹੜਾ ਕੈਪ ਲਗਾ ਕੇ ਇਸ ਨੂੰ ਚੰਗੀ ਤਰ੍ਹਾਂ ਕਲੀਨ ਆਊਟ ਕਰਾਂਗੇ ਤਾਂ ਜੋ ਜਿਹੜੀ ਸਾਈਡ 'ਤੇ ਇਸ 'ਤੇ ਲੱਗੀ ਹੋਈ ਹੈ ਡਸਟ, ਉਹ ਸਾਰਾ ਰਿਮੂਵ ਹੋ ਜਾਏਗਾ। ਅਗਰ ਤੁਸੀਂ ਇਸ ਵਿੱਚ ਜ਼ਿਆਦਾ ਇੰਕ ਪਾਓਗੇ ਤਾਂ ਜਿਹੜਾ ਇਹ ਕਾਰਟ੍ਰਿਜ ਆ ਫਿਰ ਵੀ ਇਹ ਚੋਕ ਹੋ ਜਾਊਗਾ ਅਤੇ ਚੋਕ ਹੋਣ ਤੋਂ ਬਾਅਦ ਤੁਹਾਨੂੰ ਕਲੱਚ ਦੀ ਦੁਬਾਰਾ ਸੈਟਿੰਗ ਕਰਨੀ ਪੈਣੀ ਹੈ। ਇੰਕ ਪਾਉਣ ਤੋਂ ਬਾਅਦ ਆਪਾਂ ਇਸ ਨੂੰ ਚੰਗੀ ਤਰ੍ਹਾਂ ਹਿਲਾਵਾਂਗੇ ਤਾਂ ਜੋ ਜਿਹੜੀ ਇੰਕ ਆ ਸਾਰੇ ਪਾਸੇ ਇਸ ਦੇ ਜਿਸ ਦੇ ਅੰਦਰ ਦੰਦੇ ਬਣੇ ਆ, ਇੱਥੇ ਸਾਰੇ ਇਹ ਦੇਖ ਸਕਦੇ ਹੋ ਜਿਹੜੇ ਜਿੱਥੇ ਰੂਲਰ ਚੱਲਦਾ ਉੱਥੇ ਇਹ ਸਾਰੇ ਪੁਆਇੰਟ ਬਣੇ, ਇਹਨਾਂ ਦੇ ਵਿੱਚ ਜਿਹੜੀ ਆ ਇੰਕ ਚੰਗੀ ਤਰ੍ਹਾਂ ਘੁਲ ਮਿਲ ਜਾਏਗੀ। ਸੋ ਇਹ ਵਾਲਾ ਪੁਆਇੰਟ ਆ ਜਿੱਥੇ ਗਰਾਰੀ ਲੱਗਦੀ ਆ, ਇੱਥੇ ਇੰਕ ਥੋੜ੍ਹੀ ਜਿਹੀ ਬਾਹਰ ਆ ਗਈ ਆ। ਆਪਾਂ ਇਸ ਨੂੰ ਆਸਾਨੀ ਨਾਲ ਹੌਲੀ ਹੌਲੀ ਅੰਦਰ ਕਰ ਦਿਆਂਗੇ। ਸੋ ਆਪਣਾ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਵਾ Cartridgerefill ਹੋ ਗਿਆ। ਹੁਣ ਆਪਾਂ ਜੋ ਜੋ ਪੁਆਇੰਟ ਇਸ ਦੇ ਉੱਪਰੋਂ ਰਿਮੂਵ ਕੀਤੇ ਸੀ ਉਹ ਦੁਬਾਰਾ ਐਡ ਕਰਾਂਗੇ। ਜਿਹੜੀ ਆ ਗਰਾਰੀ ਨੂੰ ਆਪਾਂ ਐਡ ਕਰਾਂਗੇ। ਸੋ ਇਸ ਦਾ ਇੱਕ ਖਿਆਲ ਰੱਖਣਾ ਕਿ ਇਸ ਦਾ ਇੱਕ ਟੱਕ ਆ ਗਰਾਰੀ ਦੇ ਉੱਪਰ, ਇਹ ਟੱਕ ਅੰਦਰ ਜਿਹੜਾ ਇਸ 'ਤੇ ਇੱਕ ਪੁਆਇੰਟ ਆ ਉਸ ਦੇ ਨਾਲ ਮੈਚ ਕਰਨਾ ਜ਼ਰੂਰੀ ਆ। ਹਾਂ, ਇਹ ਪ੍ਰੋਪਰ ਤਰੀਕੇ ਨਾਲ ਆਪਣਾ ਐਡਜਸਟ ਹੋ ਗਿਆ, ਤੁਸੀਂ ਦੇਖ ਸਕਦੇ ਹੋ। ਇਸ ਦਾ ਕੰਮ ਸਿਰਫ ਵਾਈਬ੍ਰੇਟ ਹੀ ਕਰਨਾ ਹੁੰਦਾ। ਕਲੱਚ ਦੀ ਸੈਟਿੰਗ ਕਿਸ ਤਰ੍ਹਾਂ ਕਰਨੀ ਆ ਮੈਂ ਤੁਹਾਨੂੰ ਦੱਸ ਰਿਹਾ। ਸੋ ਪਹਿਲਾਂ ਵੀ ਵੀਡੀਓ 'ਚ ਤੁਹਾਨੂੰ ਮੈਂ ਦੱਸਿਆ ਸੀਗਾ।
ਸੋ ਇਹ ਹੈ ਜੀ ਆਪਣਾ ਕਲੱਚ, ਤੁਸੀਂ ਦੇਖ ਸਕਦੇ ਹੋ ਇਸ ਦੇ ਤਿੰਨ ਜਿਹੜੇ ਆ ਛੇਕ ਆ ਤੇ ਦੋ ਜਿਹੜੇ ਸੈਂਟਰ ਵਾਲਾ ਛੇਕ ਛੱਡ ਕੇ ਦੋਨਾਂ ਛੇਕਾਂ ਦੇ ਵਿੱਚੋਂ ਇਹ ਵਾਈਟ ਡੋਟ ਜਿਹੜੇ ਆ ਤੁਹਾਨੂੰ ਨਜ਼ਰ ਆਉਣੇ ਜ਼ਰੂਰੀ ਆ, ਇੱਕ ਤੇ ਇੱਕ ਇਹ ਦੋ। ਸੋ ਇੱਥੇ ਕਲੱਚ ਨੂੰ ਪਕੜ ਕੇ ਤੁਸੀਂ ਇਸ ਦੇ ਉੱਪਰ ਬੜੇ ਪਿਆਰ ਦੇ ਨਾਲ ਲਗਾ ਦੇਣਾ ਵਾ, ਕਿਸੇ ਤਰ੍ਹਾਂ ਦਾ ਜਿਹੜਾ ਵਾ ਧੱਕਾ ਨਹੀਂ ਇਸ ਨਾਲ ਕਰਨਾ। ਇਹ ਨਾ ਹੋਵੇ ਕਿ ਤੁਹਾਡਾ ਜਿਹੜਾ ਵਾ ਗਰਾਰੀ ਦਾ ਦੰਦਾ ਅੱਗੇ ਪਿੱਛੇ ਲੱਗ ਜੇ ਤੇ ਤੁਹਾਨੂੰ ਕੋਈ ਹੋਰ ਦਿੱਕਤ ਆ ਜਾਵੇ। ਸੋ ਇਹ ਬੜੇ ਪਿਆਰ ਦੇ ਨਾਲ ਦੇਖ ਸਕਦੇ ਹੋ ਇੱਥੇ ਲੱਗ ਗਿਆ ਵਾ। ਹੁਣ ਆਪਾਂ ਇਸ ਦੇ ਉੱਪਰ ਜਿਹੜੇ ਸਕਰੂ ਲਗਾ ਕੇ ਇਸ ਨੂੰ ਟਾਈਟ ਕਰ ਦਿਆਂਗੇ। ਸੋ ਹੁਣ ਆਪਾਂ ਇਸ ਨੂੰ ਜਿਹੜਾ ਇਸ ਦਾ ਬੇਸ ਆ ਉਸ ਦੇ ਵਿੱਚ ਇਨਸਰਟ ਕਰਾਂਗੇ। ਹੁਣ ਇਹ ਆਪਣਾ ਰੈਡੀ ਆ ਜੀ। ਪਲੀਜ਼ ਵੇਟ ਆ ਰਿਹਾ ਵਾ। ਇਸ ਤੋਂ ਬਾਅਦ ਜਿਹੜਾ ਐਰਰ ਦਾ ਮੈਸੇਜ ਸੀਗਾ ਉਹ ਹਟ ਜੂਗਾ ਤੇ ਆਪਣਾ ਜਿਹੜਾ ਵਾ ਕਾਰਟ੍ਰਿਜ ਪ੍ਰੋਪਰ ਵਰਕ ਕਰਨ ਲੱਗ ਗਿਆ ਵਾ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਿਲਕੁਲ ਰੈਡੀ ਦਾ ਮੈਸੇਜ ਹੈ ਜੀ। ਹੁਣ ਤੁਸੀਂ ਕੋਈ ਵੀ ਕਮਾਂਡ ਦੇ ਕੇ ਪ੍ਰਿੰਟ ਆਊਟ ਕਰ ਸਕਦੇ। ਸੋ ਮੈਂ ਕਮਾਂਡ ਦੇਣ ਲੱਗਾ ਇੱਕ printer ਦੀ। ਸੋ ਇਹ ਵਾਈਫਾਈ printer ਆ, ਬਹੁਤ ਹੀ ਵਧੀਆ printer ਆ। ਤੁਸੀਂ ਘਰ ਦੇ ਵਾਈਫਾਈ ਨਾਲ ਸਾਰੇ ਜਣੇ ਇਸ ਨੂੰ ਅਟੈਚ ਕਰ ਸਕਦੇ ਹੋ, ਸਾਰਾ ਪਰਿਵਾਰ ਇਸ ਤੋਂ ਜਿਹੜਾ ਪ੍ਰਿੰਟਿੰਗ ਕਰ ਸਕਦੇ ਹੋ। ਸੋ ਮੈਂ ਕਮਾਂਡ ਦੇਤੀ ਆ, ਸੋ ਦੇਖ ਸਕਦੇ ਹੋ ਰਿਸੀਵਿੰਗ ਡਾਟੇ ਦਾ ਜਿਹੜਾ ਮੈਸੇਜ ਆ ਗਿਆ, printer ਆਪਣਾ ਰੈਡੀ ਆ। ਸੋ ਹੁਣ ਜਿਹੜਾ ਤੁਹਾਨੂੰ ਪ੍ਰਿੰਟ ਕੱਢ ਕੇ ਦਿਖਾਉਂਦੇ ਆ। ਸੋ ਦੇਖ ਸਕਦੇ ਹੋ ਬਹੁਤ ਹੀ ਵਧੀਆ ਜਿਹੜੀ ਇਸਦੀ ਕੁਆਲਿਟੀ ਆਈ ਆ। ਆਪਣਾ printer ਜਿਹੜਾ ਪ੍ਰੋਪਰ ਵਰਕਿੰਗ ਆ। ਇਹ ਜੋ ਇੰਕ ਦਾ ਨਿਸ਼ਾਨ ਆ ਰਿਹਾ ਵਾ, ਇਹ ਜਿਹੜਾ ਆਪਣਾ ਪ੍ਰਿੰਟਿੰਗ ਦੇ ਉੱਪਰ ਵੀ ਸੀਗਾ, ਦੇਖ ਸਕਦੇ ਹੋ। ਸੋ ਕਿਵੇਂ ਲੱਗੀ ਤੁਹਾਨੂੰ ਅੱਜ ਦੀ ਇਹ ਵੀਡੀਓ, ਜਿਸ ਦੇ ਵਿੱਚ ਤੁਸੀਂ ਕਾਰਟ੍ਰਿਜ ਨੂੰ ਕਿਸ ਤਰ੍ਹਾਂ ਰੀਫਿਲ ਕਰਨਾ ਘਰ ਦੇ ਵਿੱਚ ਤੁਹਾਨੂੰ ਦੱਸਿਆ ਗਿਆ। ਸੋ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਜ਼ਰੂਰ ਕਰਿਓ ਜਿਨ੍ਹਾਂ ਕੋਲ ਬ੍ਰਦਰ ਦਾ printer ਆ ਜਾਂ ਜਿਨ੍ਹਾਂ ਨੂੰ ਵਾਰ-ਵਾਰ ਟੋਨਰ ਕਾਰਟ੍ਰਿਜ ਐਰਰ ਦਾ ਜਿਹੜਾ ਵਾ ਉਹ ਮੈਸੇਜ ਆ ਰਿਹਾ ਵਾ। ਸੋ ਚੈਨਲ ਤੇ ਬਣੇ ਰਹਿਣ ਦੇ ਲਈ ਧੰਨਵਾਦ।